ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ। ਅੰਤਰਰਾਸ਼ਟਰੀ ਯੋਗਾ ਦਿਵਸ ਦੇ ਮੌਕੇ ਤੇ ਸੀਐਮ ਯੋਗਸ਼ਾਲਾ ਭਵਾਨੀਗੜ੍ਹ ਦੇ ਵਿੱਚ ਅੱਜ ਸਟੇਡੀਅਮ ਦੇ ਵਿੱਚ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਕਿ ਮੁੱਖ ਮਹਿਮਾਨ ਤਹਿਸੀਲਦਾਰ ਭਵਾਨੀਗੜ੍ਹ ਪਹੁੰਚੇ ਹੋਏ ਸਨ। ਇਸ ਮੌਕੇ ਤੇ ਡਾਕਟਰ ਲਲਿਤ ਕੁਮਾਰ ਵੱਲੋਂ, ਜੋ ਕਿ ਕਾਨਗੜ੍ਹ ਵਿਖੇ ਆਪਣੀ ਸੇਵਾਵਾਂ ਡਾਕਟਰੀ ਦੇ ਰਹੇ ਸੇਵਾਵਾਂ ਦੇ ਰਹੇ ਹਨ, ਉਹਨਾਂ ਵੱਲੋਂ ਅੱਜ ਯੋਗਾ ਕੈਂਪ ਦੇ ਵਿੱਚ ਯੋਗਾ ਬਾਰੇ ਜਾਣਕਾਰੀ ਦਿੱਤੀ ਗਈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਯੋਗਾ ਸਟੇਡੀਅਮ ਦੇ ਯੋਗਸ਼ਾਲਾ ਦੇ ਵਿੱਚ ਮਨਾਇਆ ਮਨਾਇਆ ਜਾ ਰਿਹਾ ਹੈ। ਇਸ ਮੌਕੇ ਤੇ ਜਿੱਥੇ ਬੱਚੇ ਵੀ ਯੋਗ ਕਰਦੇ ਨਜ਼ਰ ਆਏ, ਜਿੱਥੇ ਕਿ ਛੋਟੇ ਬੱਚੇ, ਇੱਕ ਪੰਜ ਸਾਲ ਦੀ ਗੁੜੀਆ ਵੀ ਜਿੱਥੇ ਯੋਗ ਕਰਨ ਦੇ ਵਿੱਚ ਮਸਤ ਨਜ਼ਰ ਆਈ, ਉੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਯੋਗਾ ਦੇ ਵਿੱਚ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਹੈ, ਕਿਉਂਕਿ ਹੁਣ ਯੋਗਾ ਦੇ ਵਿੱਚ ਚਾਹੇ ਪ੍ਰੋਗਰਾਮ ਕੋਈ ਤੇ ਵੀ ਆਯੋਜਨ ਕੀਤੇ ਜਾਣ, ਲੋਕਾਂ ਦਾ ਬਹੁਤ ਉਤਸ਼ਾਹ ਦੇਖਣ ਨੂੰ ਮਿਲਦਾ ਹੈ, ਕਿਉਂਕਿ ਸੀਐਮ ਯੋਗਸ਼ਾਲਾ ਵੱਲੋਂ ਕਰਵਾਏ ਜਾ ਰਹੇ ਪ੍ਰੋਗਰਾਮਾਂ ਦੇ ਲਈ ਬਹੁਤ ਵਧੀਆ ਉਪਰਾਲਾ ਕੀਤਾ ਜਾਂਦਾ, ਕਿਉਂਕਿ ਲੋਕਾਂ ਦੇ ਵਿੱਚ ਵੀ ਜੀਐਮ ਯੋਗਸ਼ਾਲਾ ਬਾਰੇ ਬਹੁਤ ਵਧੀਆ ਵਿਚਾਰ ਜਾ ਰਹੇ ਹਨ, ਕਿਉਂਕਿ ਸੀਐਮ ਵੱਲੋਂ ਉਪਰਾਲਾ ਕੀਤਾ ਗਿਆ, ਇੱਕ ਨੰਬਰ ਦਿੱਤਾ ਗਿਆ ਜਿਸ ਦੇ ਉੱਪਰ ਕਾਲ ਕਰੋ ਤਾਂ ਤੁਹਾਨੂੰ ਇੱਕ ਯੋਗਾ ਟੀਚਰ ਉਪਲਬਧ ਕਰਵਾਇਆ ਜਾਂਦਾ ਹੈ। ਜਿੱਥੇ ਯੋਗਾ ਦਿਵਸ ਦੇ ਮੌਕੇ 'ਤੇ ਭਵਾਨੀਗੜ੍ਹ ਦੇ ਵੱਖ ਵੱਖ ਸ਼ਹਿਰ ਦੇ ਵਿੱਚ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਉੱਥੇ ਯੋਗਸ਼ਾਲਾ ਵੱਲੋਂ ਵੀ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਯੋਗਾ ਕਰਦੇ ਨਜ਼ਰ ਆ ਰਹੀਆਂ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ। ਇਸ ਮੌਕੇ ਤੇ ਜਿੱਥੇ ਪੰਜ ਸਾਲ ਦੀ ਗੁੜੀਆ ਵੀ ਇੱਕ ਯੋਗਾ ਕਰਦੀ ਨਜ਼ਰ ਆ ਰਹੀ ਹੈ, ਤਸਵੀਰਾਂ ਵਿੱਚ ਦੇਖ ਸਕਦੇ ਹੋ ਖੜੇ ਨਜ਼ਰ ਆ ਰਹੇ ਹਨ, ਜਿੱਥੇ ਮਹਿਲਾ ਅਗਰਵਾਲ ਸਭਾ ਦੇ ਪ੍ਰਧਾਨ ਰੇਨੂ ਸਿੰਗਲਾ ਜੀ ਵੀ ਖੜੇ ਨਜ਼ਰ ਆ ਰਹੇ ਹਨ। ਅਤੇ ਇਸ ਮੌਕੇ ਇੱਕ ਹੋਰ ਦ੍ਰਿਸ਼ ਦੇਖਣ ਨੂੰ ਮਿਲਿਆ, ਜਿੱਥੇ ਨਗਰ ਕੌਂਸਲ ਵੱਲੋਂ ਇਸ ਪ੍ਰੋਗਰਾਮ ਦੇ ਵਿੱਚ ਪਾਰਟੀਸਪੇਟ ਕੀਤਾ ਜਾ ਰਿਹਾ ਸੀ, ਪਰ ਮੇਨ ਗੇਟ ਦੇ ਉੱਤੇ ਪਏ ਗੰਦਗੀ ਦਾ ਢੇਰ ਇੱਕ ਆਪਣੇ ਆਪ 'ਚ ਖੜਾ ਸਵਾਲ ਨਜ਼ਰ ਆ ਰਿਹਾ ਸੀ। ਜਦੋਂ ਉਹਨਾਂ ਵੱਲੋਂ ਨਗਰ ਕੌਂਸਲ ਦੇ ਅਧਿਕਾਰੀਆਂ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਕੋਈ ਠੋਸ ਜਵਾਬ ਨਹੀਂ ਦਿੱਤਾ। ਉਹਨਾਂ ਵੱਲੋਂ ਕਿਹਾ ਗਿਆ ਸੀ ਸਫਾਈ ਦੇ ਪ੍ਰਬੰਧ ਕਰਵਾਏ ਗਏ ਹਨ, ਪਰ ਗੇਟ ਦੇ ਉੱਪਰ ਖੜੇ ਗੰਦਗੀ ਦੇ ਢੇਰ ਆਪਣੇ ਆਪ 'ਚ ਇੱਕ ਸਵਾਲ ਪੈਦਾ ਖੜਦੇ ਨਜ਼ਰ ਆ ਰਹੇ ਸਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਨਗਰ ਕੌਂਸਲ ਅਧਿਕਾਰੀ ਅਤੇ ਡਾਕਟਰ ਲਲਿਤ ਕੁਮਾਰ ਕਾਂਸਲ ਅਤੇ ਤਹਿਸੀਲਦਾਰ ਭਵਾਨੀਗੜ੍ਹ ਨੇ ਯੋਗਸ਼ਾਲਾ ਕੈਂਪ ਬਾਰੇ ਕੀ ਕਿਹਾ।
ਪੂਰੀ ਐਨਰਜੀ ਦੇ ਨਾਲ ਹੱਥ ਉੱਪਰ ਕਰਕੇ, ਵੈਰੀ ਗੁੱਡ, ਪੂਰੀ ਐਨਰਜੀ। ਪੂਰਾ ਅੰਦਰ ਤੋਂ।
ਨਾਮ ਹੈ ਜੀ?
ਸਰ ਬੋਬੀ ਕੁਮਾਰ ਜੀ।
ਅ, ਸਰ, ਅੱਜ ਕੀ ਡੇ ਮਨਾਇਆ ਜਾ ਰਿਹਾ ਹੈ?
ਅੱਜ ਯੋਗਾ ਦਿਵਸ ਸੀਐਮ ਸਾਹਿਬ ਵੱਲੋਂ ਮਨਾਇਆ ਜਾ ਰਿਹਾ ਜੀ।
ਤੇ ਸਰ, ਅਗਰ ਗੱਲ ਕਰੀਏ ਯੋਗਾ ਡੇ ਦੀ, ਇੱਕ ਸਾਈਡ ਤਾਂ ਆਪਾਂ ਬਿਮਾਰੀਆਂ ਤੋਂ ਰਹਿਤ ਦੀ ਗੱਲ ਕਰਦੇ ਹਾਂ, ਪਰ ਇੱਕ ਸਾਈਡ ਗੰਦਗੀ ਦਾ ਢੇਰ ਸਟੇਡੀਅਮ ਦੇ ਗੇਟ ਦੇ ਓਪਨ 'ਚ ਹੁੰਦਾ ਹੈ। ਕਿਵੇਂ ਦੇਖਦੇ ਹੋ ਚੀਜ਼ ਨੂੰ?
ਸਰ, ਪ੍ਰੋਪਰ ਅਸੀਂ ਸਫਾਈ ਕਰਾਈ ਸੀ ਜੀ।
ਸਰ, ਤੁਹਾਡੇ ਸਾਹਮਣੇ ਤੁਹਾਡੇ ਪੈਰਾਂ 'ਚ ਹੀ ਦੇਖ ਸਕਦੇ ਹੋ ਕਿੰਨੀ ਗੰਦਗੀ ਦਾ ਢੇਰ ਹੈ।
ਸਰ, ਇਹ ਇਹਦੇ ਜਿਵੇਂ ਹੁਣ ਪਬਲਿਕ ਆ, ਦੇਖੋ ਲਫਾ ਅਹ, ਪਾਣੀ ਪੀ ਕੇ ਗਈ ਹੈ ਉਹ ਉੱਥੇ ਸੁੱਟ ਕੇ ਗਿਆ ਬੋਟਲ।
ਸਰ, ਜਿਹੜੇ ਕਬਾੜ ਪਿਆ, ਕੱਖ ਖੜੇ ਨੇ, ਕੋਈ ਇੱਕੋ ਦਿਨ 'ਚ ਤਾਂ ਨਹੀਂ ਬਣੇ ਨਾ।
ਨਹੀਂ ਸਰ, ਉਹ ਤਾਂ ਮੈਂ ਮੰਨਦਾ ਤੁਹਾਡੀ ਗੱਲ।
ਜਿਹੜੇ ਜੋੜ ਨੇ ਉਹ ਸਰ ਐਂਟਰੀ ਦੀ ਓਪਨ ਪਏ ਨੇ, ਉਹਦੇ ਲਈ ਧਿਆਨ ਨਹੀਂ ਦਿੱਤਾ ਗਿਆ, ਕੀ ਗੱਲ?
ਸਰ, ਕੋਈ ਨਾ ਜੀ, ਇਹ, ਅ, ਅਸੀਂ ਕਰਵਾ ਦਾਂਗੇ ਜੀ ਇਹਦੀ ਸਫਾਈ।
ਨਾਮ ਹੈ ਜੀ?
ਮੈਂ doctor Lalit Kansal, Ayurvedic medical officer, ਸਰਕਾਰੀ ਆਯੁਰਵੈਦਿਕ ਸਵਾਸਥ ਕੇਂਦਰ ਕਾਨਗੜ੍ਹ।
ਅ, ਪੂਰੇ ਪੰਜਾਬ ਦੇ ਵਿੱਚ।
ਹਾਂ, ਤਾਂ ਪੰਜਾਬ ਦੇ ਵਿੱਚ ਪੂਰਾ ਸੀਐਮ ਦੀ ਯੋਗਸ਼ਾਲਾ ਦੇ ਬੈਨਰ ਦੇ ਹੇਠ ਤੇ ਡਿਪਾਰਟਮੈਂਟ ਆਯੁਰਵੇਦਾ ਪੰਜਾਬ ਡਾਕਟਰ ਰਵੀ ਕੁਮਾਰ ਡੋਮਰਾ ਜੀ ਤੇ ਜ਼ਿਲ੍ਹਾ ਆਯੁਰਵੈਦਿਕ ਤੇ ਯੂਨਾਨੀ ਅਫਸਰ ਡਾਕਟਰ ਮਲਕੀਤ ਸਿੰਘ ਘੱਗਾ ਜੀ ਦੀ ਅਗਵਾਈ ਹੇਠ ਇਹ ਪ੍ਰੋਗਰਾਮ ਭਵਾਨੀਗੜ੍ਹ ਵਿਖੇ ਅੱਜ ਕੀਤਾ ਗਿਆ ਹੈ ਤੇ ਇਸ ਦੇ ਵਿੱਚ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਪੂਰੇ ਭਵਾਨੀਗੜ੍ਹ ਵਾਸੀਆਂ ਦੇ ਨੇ ਯੋਗ ਕੀਤਾ। ਯੋਗ ਦਾ ਜਿਹੜਾ ਹੈਗਾ ਹੈ ਕਿ ਇੱਕੀ ਜੂਨ ਨੂੰ ਯੋਗਾ ਦਿਵਸ, ਅੰਤਰਰਾਸ਼ਟਰੀ ਯੋਗ ਦਿਵਸ ਹੈ ਜਿਹੜਾ ਮਨਾਇਆ ਜਾਂਦਾ ਹੈ। ਇਹ ਗਿਆਰ੍ਹਵਾਂ ਅੰਤਰਰਾਸ਼ਟਰੀ ਯੋਗ ਦਿਵਸ ਹੈ। ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਯੂਐਨ ਦੇ ਵਿੱਚ ਅਸੈਂਬਲੀ ਦੇ ਵਿੱਚ ਮਤਾ ਪਾਸ ਹੋਇਆ ਸੀ ਤਾਂ ਇੱਕ ਸੌ ਸਤੱਤਰ ਦੇਸ਼ਾਂ ਨੇ ਇੱਕੀ ਜੂਨ ਨੂੰ ਯੋਗ ਦਿਵਸ ਦੇ ਮਨਾਉਣ ਦੇ ਵਿੱਚ ਕੀਤਾ ਤੇ ਅੱਜ ਪੂਰੇ ਵਿਸ਼ਵ ਦੇ ਵਿੱਚ ਇਹ ਯੋਗ ਦਿਵਸ ਜਿਹੜਾ ਮਨਾਇਆ ਜਾ ਰਿਹਾ ਪੂਰੇ ਧੂਮਧਾਮ ਨਾਲ।
ਅ, ਲੋਕਾਂ ਦਾ ਕਿੰਨਾ ਕੁ ਸਹਿਯੋਗ ਰਿਹਾ, ਇਸ ਦੀ ਗੱਲ ਕੀਤੀ ਜਾਵੇ?
ਲੋਕ ਬਹੁਤ ਜ਼ਿਆਦਾ ਅੱਛੇ ਤਰੀਕੇ ਦੇ ਨਾਲ ਅੱਜ ਯੋਗ ਕਰਨ ਵਾਸਤੇ ਪਹੁੰਚੇ ਨੇ ਇੱਥੇ ਤੇ ਮੈਂ ਇਹ ਕਹਿਣਾ ਚਾਹੂੰਗਾ ਕਿ ਅੱਜ ਨਹੀਂ, ਹਰ ਰੋਜ਼ ਸਾਡੇ ਡਿਸਪੈਂਸਰੀ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਯੋਗਾ ਇੰਸਟ੍ਰਕਟਰ ਅਪਾਇੰਟ ਕੀਤੇ ਗਏ ਨੇ ਸਪੈਸ਼ਲੀ, ਜਿੱਥੇ ਹਰ ਰੋਜ਼ ਲੋਕ ਯੋਗਾ ਕਰ ਰਹੇ ਨੇ। ਹੁਣ ਯੋਗਾ ਹੁਣ ਲੋਕਾਂ ਦੇ ਵਿੱਚ ਐਕਚੁਅਲੀ ਕੀ ਹੈ ਕਿ ਬਿਮਾਰੀਆਂ ਤੋਂ ਬਚਣਾ, ਆਪਣੇ ਆਪ ਨੂੰ ਸਟ੍ਰੈਸ, ਐਂਜ਼ਾਇਟੀ, ਡਿਪਰੈਸ਼ਨ ਤੋਂ ਬਚਣ ਦਾ ਇੱਕੋ ਇੱਕ ਜੋ ਤਰੀਕਾ ਹੈ ਉਹ ਯੋਗ ਹੈ।
ਤਾਂ ਪਹਿਲਾ ਦਿਨ ਸੀ, ਅਸੀਂ ਦੇਖਿਆ।
ਤੇ ਯੋਗ ਤੋਂ ਜੇਕਰ ਆਪਾਂ ਯੋਗ ਨੂੰ ਅਪਣਾ ਲੈਂਦੇ ਤਾਂ ਆਪਾਂ ਆਪਣੀਆਂ ਬਿਮਾਰੀਆਂ ਨੂੰ ਦੂਰ ਕਰ ਸਕਦੇ ਹਾਂ, ਤਨ ਤੇ ਮਨ ਨੂੰ ਸਵਸਥ ਰੱਖ ਕੇ ਜ਼ਿੰਦਗੀ ਨੂੰ ਖੁਸ਼ਹਾਲ ਬਣਾ ਸਕਦੇ ਹਾਂ।
ਲੋਕਾਂ ਨੂੰ ਕੀ ਅਪੀਲ?
ਲੈ ਕਿ ਹਰ ਰੋਜ਼ ਯੋਗ ਕਰੋ। ਸਿਰਫ ਯੋਗਾ ਡੇ ਸਿਰਫ ਇੱਕ ਦਿਨ ਦਾ ਨਹੀਂ ਹੁੰਦਾ। ਯੋਗਾ ਡੇ ਦਾ ਮਕਸਦ ਹੁੰਦਾ ਕਿ ਲੋਕਾਂ ਨੂੰ ਯੋਗ ਦੇ ਪ੍ਰਤੀ ਜਾਗਰੂਕ ਕਰਨਾ। ਹਰ ਰੋਜ਼ ਯੋਗ ਕਰਨਾ ਚਾਹੀਦਾ ਹੈ ਤੇ ਇਸ ਦੇ ਲਈ ਆਪਣੇ ਨੀਅਰ ਬਾਏ ਜਿਹੜੀ ਵੀ ਗੌਰਮੈਂਟ ਆਰਗੇਨਾਈਜੇਸ਼ਨ ਹੈ ਉੱਥੇ ਜਾਓ ਤੇ ਹ- ਉੱਥੇ ਯੋਗ ਕੰਟੀਨਿਊਟੀ ਦੇ ਵਿੱਚ ਚੱਲ ਰਿਹਾ ਪੰਜਾਬ ਸਰਕਾਰ ਵੱਲੋਂ ਤੇ ਉਸ ਦੇ ਵਿੱਚ ਆਪਣਾ ਭਾਗੀਦਾਰ ਬਣੋ ਤੇ ਆਪਣੇ ਆਪ ਨੂੰ ਸਵਸਥ ਰੱਖੋ।
ਨਾਮ ਹੈ?
ਰਾਜਵਿੰਦਰ ਕੌਰ, ਤਹਿਸੀਲ ਭ- ਭਵਾਨੀਗੜ੍ਹ।
ਮੈਡਮ, ਅੱਜ ਯੋਗਾ ਡੇ ਹੈ, ਇੱਕੀ ਤਰੀਕ ਤੋਂ ਲੈ ਕੇ ਪੂਰੇ ਭਾਰਤ ਵਿੱਚ ਮਨਾਇਆ ਜਾ ਰਿਹਾ, ਕੀ ਕਹੋਗੇ?
ਅੱਜ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਕਿਹੜਾ ਕਿ ਯੋਗਾ ਡੇ ਮਨਾਇਆ ਜਾ ਰਿਹਾ ਔਰ ਸਾਰੇ ਭਾਰਤ ਵਿੱਚ ਹੀ ਮਨਾਇਆ ਜਾ ਰਿਹਾ, ਜਿਹਦੇ ਨਾਲ ਕਿ ਸਾਰਿਆਂ ਨੂੰ ਬਹੁਤ ਵਧੀਆ ਫੀਲ ਹੋ ਰਿਹਾ ਕਿ ਯੋਗਾ ਡੇ ਤੰਦਰੁਸਤੀ ਵਾਸਤੇ ਹੈਗਾ, ਸਿਹਤ ਵਾਸਤੇ ਹੈਗਾ, ਬਹੁਤ ਵਧੀਆ ਹੈ। ਇੱਥੇ ਭਵਾਨੀਗੜ੍ਹ ਸਟੇਡੀਅਮ 'ਚ ਹੀ ਮਨਾਇਆ ਜਾ ਰਿਹਾ। Thank you.
Madam, ਅੱਜ ਸੱਤ ਤੋਂ ਵਜੇ ਤੋਂ ਲੈ ਕੇ ਸੱਤ ਪੰਤਾਲੀ ਤੱਕ ਦਾ ਪ੍ਰੋਗਰਾਮ ਸੀ।
ਜੀ ਜੀ ਜੀ।
ਸੀਐਮ ਯੋਗਸ਼ਾਲਾ ਵੀ ਚੱਲਦੀ ਹੈ ਭਵਾਨੀਗੜ੍ਹ ਵਿੱਚ, ਕੀ ਦੇਖਦੇ ਹੋ?
ਇਹ ਇੱਥੇ ਸੱਤ ਵਜੇ ਸੱਤ ਤੋਂ ਲੈ ਕੇ ਸੱਤ ਪੰਤਾਲੀ ਤੱਕ ਸਟੇਡੀਅਮ ਦੇ ਵਿੱਚ ਹੀ ਅੱਜ ਮਨਾਇਆ ਜਾ ਰਿਹਾ ਸੀ, ਯੋਗਾ ਡੇ ਮਨਾਇਆ ਜਾ ਰਿਹਾ ਸੀ। ਬਹੁਤ ਵਧੀਆ ਹੈ ਅਤੇ ਬਹੁਤ ਅੱਛੇ ਤਰੀਕੇ ਨਾਲ ਹੀ ਮਨਾਇਆ ਜਾ ਗਿਆ।